ਉਹਨਾਂ ਨੂੰ ਮੈਂ ਤਜਵੀਜ਼ ਕਰ ਕਰ ਦੇਣਾ ਚਾਹੁੰਦਾ ਵੀ ਸਾਡਾ ਵੀ ਛਿੱਤਰ ਸਾਇੰਸ ਹੋਇਆ ਪਿਆ। ਖਾਸ ਕਰਕੇ ਸਾਡੀ ਜਾਤੀ ਨੂੰ ਗਲਤ ਟਾਰਗੇਟ ਕਰਨਾ ਬੰਦ ਕਰੋ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਾਫਾ ਸਾਡਾ ਹੋਊ, ਗਲ ਤੁਹਾਡਾ ਹੋਊਗਾ, ਤੁਹਾਡੀ ਗਲੀ ਹੋਊਗੀ ਉਸੇ ਗਲੀ। ਜਦੋਂ ਆਪੋਜ਼ਿਟ ਖੜੇ ਤੇ ਕੇਸ ਦਾ ਜਵਾਬ ਦੇਣਾ ਸ਼ੁਰੂ ਕੀਤਾ ਤੇ ਉਹ ਜਿਹੜਾ ਕੇਸ ਸਾਡੇ ਹੱਕ 'ਚ ਹੋਰ ਚੀਜ਼ ਹੈ ਜੀ, ਸਾਨੂੰ ਉਹਨਾਂ ਦੋਗਲੇ ਚਿਹਰਿਆਂ ਦਾ ਪਤਾ ਲੱਗ ਗਿਆ। ਜਿਵੇਂ ਬਹੁਜਨ ਸਮਾਜ ਪਾਰਟੀ, ਬਹੁਜਨ ਸਮਾਜ ਪਾਰਟੀ ਅਕਸਰ ਕਹਿੰਦੀ ਰਹਿੰਦੀ ਹੈ ਵੀ ਮੈਂ ਗਰੀਬਾਂ ਦੀ ਹਮਦਰਦ ਪਾਰਟੀ ਹਾਂ, ਗਰੀਬਾਂ ਦੀ ਮਾਂ ਪਾਰਟੀ ਹਾਂ। ਤੇ ਪਰ ਸਾਨੂੰ ਇਹ ਪਤਾ ਲੱਗ ਗਿਆ ਵੀ ਉਹ ਮਾਂ ਪਾਰਟੀ ਨਾ ਜਿਹੜੀ ਮਤਰੇਈ ਮਾਂ ਹੈ। ਪਲਾਟ ਵਿੱਚ ਦੋ ਦੋ ਤਿੰਨ ਤਿੰਨ ਪਰਿਵਾਰ ਰਹਿ ਰਹੇ ਆ। ਅਸੀਂ ਪੰਜਾਬ ਸਰਕਾਰ ਤੋਂ, ਸੈਂਟਰ ਸਰਕਾਰ ਤੋਂ ਪੰਜ ਪੰਜ ਮਰਲੇ ਦੇ ਪਲਾਟ ਆ, ਇਹਨਾਂ ਦੇ ਘਰ ਆ ਜਿਹੜੇ ਲਾਲ ਲਕੀਰ ਅੰਦਰ ਆਉਂਦੇ ਆ। ਉਹਨਾਂ ਦੀ ਜਾਣੀ ਕਿ ਪੜ੍ਹਾਈ ਦਾ ਹੋਇਆ ਸਕਾਲਰਸ਼ਿਪ ਆ, ਸਕਾਲਰਸ਼ਿਪ 'ਚ ਵੀ ਜਿਹੜੀ ਘਪਲਾਬਾਜ਼ੀ ਹੁੰਦੀ ਆ, ਉਹਨਾਂ ਤੇ ਵੀ ਅਸੀਂ ਪੂਰਾ ਵਰਕ ਕਰ ਰਹੇ ਹਾਂ। ਜਦੋਂ ਵੀ ਕਿਤੇ ਐਸੀ ਸਮਾਜ ਨਾਲ ਧੱਕਾ ਹੁੰਦਾ, ਅਸੀਂ ਉਹਨਾਂ ਦੀ
ਤੁਸੀਂ ਨਾਲ ਹੋ, ਜਥੇਬੰਦੀ ਨਾਲ ਆ, ਜਥੇਬੰਦੀ ਬਣੀ ਇਸੇ ਕਰਕੇ ਆ ਮਜ਼ਲੂਮਾਂ ਦੀ ਰੱਖਿਆ ਵਾਸਤੇ, ਲੇਕਿਨ ਉਹਨਾਂ ਨੂੰ ਕਿਵੇਂ ਦੱਸਿਆ ਜਾ ਰਿਹਾ ਵਾ, ਉਹਨਾਂ ਨੂੰ ਕਿਵੇਂ ਪਤਾ ਲੱਗ ਰਿਹਾ ਭਲਾ?
ਜਿਹੜੀਆਂ ਪੈਣੀਆਂ। ਸਾਡੇ ਸਮਾਜ ਨੂੰ ਹਰ ਇੱਕ ਸਮਾਜ ਲਤਾੜ ਕੇ ਅੱਗੇ ਵਧਣਾ ਵਧਿਆ ਹੋਇਆ, ਵਧਣਾ ਨਹੀਂ ਚਾਹੁੰਦਾ, ਵਧਿਆ ਹੋਇਆ ਤੇ ਪਰ ਸਾਡੇ ਸਮਾਜ ਨੂੰ ਕੋਈ ਵੀ ਅੱਗੇ ਨਹੀਂ ਚਾਹੁੰਦਾ ਵੀ ਵਧੇ। ਬਿਹਾਰੀ ਲੋਕਾਂ ਨੂੰ ਲਿਆਉਣ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਯੋਗਦਾਨ ਆਪਾਂ ਨੂੰ ਪਤਾ ਕਿਹਦਾ ਤੇ ਕੌਣ ਉਹਨਾਂ ਦੀਆਂ ਵੋਟਾਂ ਬਣਾ ਰਿਹਾ ਤੇ ਕੌਣ ਉਹਨਾਂ ਦੇ ਆਧਾਰ ਕਾਰਡ ਬਣਾ ਰਿਹਾ। ਕੁਝ ਮੁੜ ਕੇ ਉਹ ਮੁੱਦੇ ਚੱਕਣ ਲੱਗ ਜਾਂਦੇ ਆ। ਜਦੋਂ ਅੱਗੋਂ ਗਲ ਪੈਂਦੇ ਆ, ਭਾਈ ਇੱਥੇ ਵੋਟਾਂ ਬਣ ਗਈਆਂ, ਜਗ੍ਹਾ ਉਹਨਾਂ ਨੇ ਮੁੱਲ ਲੈ ਲਈ ਆ, ਤੇ ਉਦੋਂ ਫਿਰ ਮੁੱਦੇ ਚੱਕਣੇ ਸ਼ੁਰੂ ਕਰ ਦਿੰਦੇ ਆ ਵੀ ਭਾਈ ਸਾਡੇ ਨਾਲ ਬਿਹਾਰੀਆਂ ਨੇ, ਮੁੜ ਕੇ ਸਿੱਖੀ ਦਾ ਮਸਲਾ ਬਣ ਜਾਂਦਾ, ਪੱਗ ਦਾ ਮਸਲਾ ਬਣ ਜਾਂਦਾ।
ਦੇਸ਼ਾਂ ਵਿਦੇਸ਼ਾਂ ਦੇ ਵਿੱਚ P S K channel ਦੇਖ ਰਹੇ ਸਰੋਤਿਆਂ ਨੂੰ ਮਨਪ੍ਰੀਤ ਸਿੰਘ ਕੈਲਾ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਾਡੇ ਨਾਲ ਨੇ ਇਸ ਮੁਲਾਕਾਤ ਦੇ ਵਿੱਚ ਐਸਸੀ ਫਰੰਟ ਪੰਜਾਬ ਦੇ ਸੇਵਾਦਾਰ ਅਮਰੀਕ ਸਿੰਘ ਜੀ ਜੱਟ ਪੰਡੋਰੀ ਵਾਲੇ। ਇਹਨਾਂ ਵੀਰ ਜੀ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ। ਕੁਝ ਸਾਡੇ ਮਨ ਦੇ ਵਿੱਚ ਸਵਾਲ ਆਏ, ਕਿਉਂਕਿ ਇਹਨਾਂ ਨੇ ਪਿਛਲੇ ਸਮੇਂ ਦੌਰਾਨ ਇੱਕ ਆਪਣਾ ਫਰੰਟ ਜਥੇਬੰਦੀ ਤਿਆਰ ਕੀਤੀ ਹੈ। ਸੋ ਉਹ ਜਥੇਬੰਦੀ ਦੇ ਸਬੰਧ ਦੇ ਵਿੱਚ ਆਪਾਂ ਇਹਨਾਂ ਨਾਲ ਕੁਝ ਸਵਾਲ ਕਰਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਪੰਜਾਬੀ ਭਰਾਵੋ, P S K channel ਦੇਖ ਰਹੇ ਸਾਰੇ ਭਰਾਵੋ, ਪਹਿਲਾਂ ਤਾਂ ਫਤਿਹ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਸੋ ਐਸਸੀ ਫਰੰਟ ਰਜਿਸਟਰਡ ਪੰਜਾਬ ਵੱਲੋਂ ਸਾਰੇ ਹੀ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਤਿਕਾਰਯੋਗ ਸਾਥੀਆਂ ਦਾ ਅ, ਅ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹਨਾਂ ਦਾ ਸਦਾ ਕੰਮਕਾਰ ਵਧੀਆ ਰਵੇ ਅਤੇ ਅ, ਅ, ਮੇਰਾ ਪੰਜਾਬ ਜਿਹੜਾ ਤਰੱਕੀ ਕਰਦਾ ਰਹੇ।
ਹਾਂਜੀ ਅਹ ਵੀਰ ਜੀ, ਤੁਸੀਂ ਸੋਸ਼ਲ ਮੀਡੀਆ ਤੇ ਤੁਹਾਨੂੰ ਅਕਸਰ ਦੇਖੀਦਾ, ਤੁਸੀਂ ਬਹੁਤ ਐਕਟਿਵ ਰਹਿੰਦੇ ਹੋ, ਹਰ ਮੁੱਦੇ ਨੂੰ ਲੈ ਕੇ ਤੁਸੀਂ ਜ਼ਰੂਰ ਕੁਛ ਨਾ ਕੁਛ ਅ, ਬੋਲਣ ਦੀ ਕੋਸ਼ਿਸ਼ ਕਰਦੇ ਹੋ, ਲੋਕਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰਦੇ ਹੋ। ਪਿਛਲੇ ਸਮੇਂ ਦੌਰਾਨ ਤੁਸੀਂ ਐਸਸੀ ਫਰੰਟ ਪੰਜਾਬ ਰਜਿਸਟਰਡ ਬਣਾਇਆ ਹੋਇਆ ਹੈ। ਸਭ ਤੋਂ ਪਹਿਲਾ ਸਵਾਲ ਇਹ ਸ਼ੁਰੂਆਤ ਹੀ ਇੱਥੋਂ ਕਰਦੇ ਹਾਂ ਕਿ ਤੁਹਾਨੂੰ ਇਹ ਬਣਾਉਣ ਦੀ ਕਿਉਂ ਲੋੜ ਕਿਉਂ ਪਈ?
ਐਸਸੀ ਫਰੰਟ ਰਜਿਸਟਰਡ ਪੰਜਾਬ ਨਾਂ ਦੀ ਜਿਹੜੀ ਜਥੇਬੰਦੀ ਆ, ਇਹ ਸਾਡੇ ਐਸਸੀ ਪਰਿਵਾਰਾਂ ਦੇ ਨਾਲ ਜ਼ੁਲਮ ਤੇ ਧੱਕੇ ਹੱਦੋਂ ਵੱਧ ਹੋ ਜਾਂਦੇ ਆ। ਕਈ ਵਾਰ ਉਹਨਾਂ ਦੀ ਬਾਂਹ ਫੜਨ ਲਈ ਕੋਈ ਵੀ ਨਾ ਪ੍ਰਸ਼ਾਸਨ ਅਤੇ ਨਾ ਹੀ ਕੋਈ ਪਾਰਟੀ ਲੀਡਰਸ਼ਿਪ ਕੋਈ ਉਹਨਾਂ ਦੀਆਂ ਮੁਸ਼ਕਲਾਵਾਂ ਵੱਲ ਧਿਆਨ ਨਹੀਂ ਦਿੰਦੀ, ਜਿਹਦਾ ਕਰਕੇ ਸਾਡੇ ਮਾਨਯੋਗ ਚੇਅਰਮੈਨ ਸਾਹਿਬ ਸਰਦਾਰ ਰਣਜੀਤ ਸਿੰਘ ਜੀ ਸਾਹਿਬ ਮੁਹੰਮਦ, ਉਹ ਸਾਡੇ ਚੇਅਰਮੈਨ ਸਾਹਿਬ ਆ ਤੇ ਮੈਂ ਪੰਜਾਬ ਪ੍ਰਧਾਨ ਐਸਸੀ ਫਰੰਟ ਰਜਿਸਟਰਡ ਪੰਜਾਬ, ਤੇ ਅਸੀਂ ਆਪਸ ਵਿੱਚ ਇੱਕ ਜਥੇਬੰਦੀ ਤੌਰ ਤੇ ਇਕੱਠ ਰੱਖਿਆ ਅਤੇ ਸਾਰੇ ਭਰਾਵਾਂ ਨੇ ਇਕੱਤਰ ਹੋ ਕੇ ਐਸਸੀ ਮੁੱਦੇ ਅਤੇ ਐਸਸੀ ਲੋਕਾਂ ਦੀ ਆਵਾਜ਼ ਬੁਲੰਦ ਕਰਨ ਲਈ ਇਹ ਐਸਸੀ ਫਰੰਟ ਰਜਿਸਟਰਡ ਪੰਜਾਬ ਨਾਂ ਦੀ ਜਥੇਬੰਦੀ ਬਣਾਈ ਅਤੇ ਫਿਰ ਚੰਡੀਗੜ੍ਹ ਤੋਂ ਰਜਿਸਟਰ ਕਰਵਾਈ।
ਇਹ ਕਿੰਨੇ ਸਮੇਂ ਤੋਂ ਹੋਂਦ ਵਿੱਚ ਆਈ ਆ? ਪਿਛਲੇ ਕਿੰਨੇ ਸਮੇਂ ਤੋਂ ਤੁਸੀਂ ਇਹ ਫਰੰਟ ਦੇ ਨਾਲ ਕੰਮ ਸ਼ੁਰੂ ਕੀਤਾ ਜਾਂ ਫਰੰਟ ਕਿੰਨੇ ਦੇਰ ਤੋਂ ਸ਼ੁਰੂ ਹੋਇਆ?
ਇਹ ਫਰੰਟ ਤਕਰੀਬਨ ਦੋ ਸਾਲ ਦੇ ਦਰਮਿਆਨ ਪਹਿਲਾਂ ਹੋਇਆ ਤੇ ਡੇਢ ਸਾਲ ਹੋ ਗਿਆ ਰਜਿਸਟਰ ਹੋਏ ਨੂੰ। ਤੇ ਅਸੀਂ ਜਦੋਂ ਵੀ ਸਟਾਰਟਿੰਗ ਤੋਂ ਲੈ ਕੇ ਅਸੀਂ ਮੁੱਦੇ ਰੱਖੇ ਪੰਜਾਬ ਦੇ ਵਿੱਚ, ਜਿਹੜੇ ਐਸਸੀ ਸਮਾਜ ਆ, ਖਾਸ ਤੌਰ ਤੇ ਮਜ਼੍ਹਬੀ ਸਿੱਖ ਅਤੇ ਵਾਲਮੀਕੀ ਭਾਈਚਾਰਾ, ਉਹਨਾਂ ਨੂੰ ਬਹੁਤ ਟਾਈਮ ਤੋਂ ਤਕਰੀਬਨ ਵੋਟ ਹੈ ਜਿਹੜੀ ਪੰਜਾਬ ਸਰਕਾਰ ਬਣਾਉਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਐਸਸੀ ਸਮਾਜ ਦਾ ਹੁੰਦਾ। ਮਜ਼੍ਹਬੀ ਸਿੱਖ ਅਤੇ ਵਾਲਮੀਕੀ ਭਾਈਚਾਰੇ ਦੀ ਤਕਰੀਬਨ ਵੋਟ ਵੋਟ ਪਰਸੈਂਟੇਜ ਆ ਜਿਹੜੀ ਚਾਲੀ ਪਰਸੈਂਟ ਤੋਂ ਉੱਪਰ ਹੋ ਚੁੱਕੀ ਆ, ਤੇ ਚਾਲੀ ਪਰਸੈਂਟ ਵੋਟ ਵਾਲੇ ਆ ਜਿਹੜੇ ਅੱਜ ਵੀ ਆਪਦੇ ਹੱਕਾਂ ਲਈ ਤਰਲੋ ਮੱਛੀ ਹੋ ਰਹੇ ਆ ਤੇ ਕਿਤੋਂ ਹੱਕ ਨਹੀਂ ਮਿਲ ਰਹੇ। ਉਹਨਾਂ ਨਾਲ ਆਮ ਹੀ ਜਿਹੜੇ ਆਪਦੇ ਆਪ ਨੂੰ ਧਨਾਢ ਸਮਝਦੇ ਆ, ਉਹ ਜ਼ੁਲਮ ਕਰਦੇ ਰਹਿੰਦੇ ਆ, ਤੇ ਜਿਹੜੇ ਆਪਣੇ ਪਾਰਟੀਆਂ ਵਾਲੇ ਲੀਡਰ ਸਾਹਿਬਾਨ ਆ, ਉਹ ਮੂਕ ਦਰਸ਼ਕ ਬਣ ਕੇ ਵੇਖਦੇ ਰਹਿੰਦੇ, ਉਹਨਾਂ ਦੀਆਂ ਵੋਟਾਂ ਲੈ ਲੈਂਦੇ ਆ। ਜਦੋਂ ਤੱਕ ਵੋਟਾਂ ਦੀ ਲੋੜ ਹੁੰਦੀ ਆ ਉਦੋਂ ਤੱਕ ਉਹਨਾਂ ਦੇ ਨਾਲ ਹੁੰਦੇ ਆ, ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦੀ ਕੋਈ ਗੱਲਬਾਤ ਨਹੀਂ ਸੁਣਦੇ, ਜਿਹਦਾ ਕਰਕੇ ਸਾਨੂੰ ਐਸਸੀ ਫਰੰਟ ਰਜਿਸਟਰਡ ਪੰਜਾਬ ਨਾਂ ਦੀ ਜਥੇਬੰਦੀ ਬਣਾਉਣੀ ਪਈ। ਤੇ ਅਸੀਂ ਜਿਹੜੇ ਵੀ ਭੈਣ ਭਰਾ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਜ਼ੁਲਮ ਹੁੰਦਾ, ਅਤਿਆਚਾਰ ਹੁੰਦਾ, ਅਸੀਂ ਉਹਦੇ ਨਾਲ ਉਹਦੀਆਂ ਬਾਹਾਂ ਬਣ ਕੇ ਖੜਦੇ ਆ। ਤੇ ਅਸੀਂ ਜਿਹਨੇ ਵੀ ਉਸ ਐਸਸੀ ਸਮਾਜ ਦੇ ਲੋਕਾਂ ਨਾਲ ਧੱਕਾ ਕੀਤਾ, ਅਸੀਂ ਉਹਦੇ ਉਹਦੇ ਨਾਲ ਬਰਾਬਰ ਖੜ ਕੇ ਉਸ ਬੰਦੇ ਦੇ ਗਲ ਸਾਫਾ ਪਾ ਕੇ ਤੇ ਬੇਸ਼ੱਕ ਕੋਈ ਕੋਰਟ ਕਚਹਿਰੀ ਆ, ਬੇਸ਼ੱਕ ਕੋਈ ਥਾਣੇ ਦਰਬਾਰੇ ਆ ਜਾਂ ਕਿਸੇ ਵੀ ਤਹਿਸੀਲ ਦੇ ਵਿੱਚ ਆ, ਅਸੀਂ ਉਹਦੇ ਨਾਲ ਭਰਾਵਾਂ ਤਰ੍ਹਾਂ ਖੜਦੇ ਹਾਂ।
ਵੀਰ ਜੀ, ਤੁਸੀਂ ਗੱਲ ਕੀਤੀ ਡੇਢ ਦੋ ਸਾਲ ਤੋਂ ਤੁਸੀਂ ਕੰਮ ਕਰ ਰਹੇ ਹੋ ਔਰ ਕੁਛ ਨਾ ਕੁਛ ਸਾਨੂੰ ਦੱਸੋ ਕਿ ਕਿੰਨੇ ਪਰਿਵਾਰਾਂ ਦੀ ਤੁਸੀਂ ਹੈਲਪ ਮਦਦ ਕਰ ਰਹੇ ਕਰ ਚੁੱਕੇ ਹੋ?
ਜਿਹੜਾ ਆਪਣਾ ਐਸਸੀ ਫਰੰਟ ਰਜਿਸਟਰਡ ਪੰਜਾਬ ਨਾਂ ਦੀ ਜਥੇਬੰਦੀ ਆ, ਇਹ ਤਕਰੀਬਨ ਵੀਹ ਹਜ਼ਾਰ ਤੋਂ ਉੱਪਰ ਜਿਹੜੀ ਇਹਦੀ ਮੈਂਬਰਸ਼ਿਪ ਹੋ ਚੁੱਕੀ ਹੈ। ਇਹਦੀ ਜਿਹੜੀ ਮੈਂਬਰਸ਼ਿਪ ਆ ਵਧੀਆ ਪੈਰ ਪਸਾਰ ਰਹੇ ਲੋਕ, ਜੁੜ ਰਹੇ ਆ ਨਾਲ, ਤੇ ਵੱਧ ਤੋਂ ਵੱਧ ਜਿਹੜੇ ਤਕਰੀਬਨ ਵੀਹ ਹਜ਼ਾਰ ਤੋਂ ਉੱਪਰ ਤਾਂ ਪਬਲਿਕ ਹੋ ਗਈ ਆ। ਤੇ ਯੂਥ ਆ ਜਿਹੜਾ, ਯੂਥ ਦੇ ਸਾਡੇ ਪ੍ਰਧਾਨ ਲਾਏ ਹੋਏ ਆ ਸਰਦਾਰ ਸੁਖਬੀਰ ਸਿੰਘ ਜੀ ਧਰਮਕੋਟ, ਤੇ ਉਹਨਾਂ ਨੇ ਤਕਰੀਬਨ ਸੱਤ ਅੱਠ ਹਜ਼ਾਰ ਯੂਥ ਦੇ ਆਗੂ ਸਾਹਿਬਾਨ ਅਤੇ ਵੈਸੇ ਪ੍ਰਧਾਨ ਤੇ ਵਰਕਰ ਨਾਲ ਜੁੜੇ ਹੋਏ।
ਹਾਂਜੀ ਵੀਰ ਜੀ, ਆਪਾਂ ਚਾਹੁੰਦੇ ਹਾਂ ਕਿ ਆਪਣੀ ਵੀਡੀਓ ਦੇ ਜ਼ਰੀਏ ਲੋਕ ਆਪਣੇ ਤੁਹਾਡੇ ਫਰੰਟ ਦੇ ਨਾਲ ਜੁੜਨ। ਉਹ ਕਿਉਂ ਜੁੜਨ? ਕਿ ਤੁਸੀਂ ਮੇਰਾ ਸਵਾਲ ਫਿਰ ਦੁਬਾਰਾ ਵਾ ਕਿ ਦੋ ਸਾਲ ਦੀ ਕਾਰਜਕਾਰੀ ਦੇ ਵਿੱਚ ਤੁਸੀਂ ਕੁਛ ਨਾ ਕੁਛ ਦੋ ਚਾਰ ਸਾਨੂੰ ਮੁੱਦੇ ਇਹੋ ਜਿਹੇ ਗਿਣਾਓ ਕਿ ਜਿਹਨੇ ਤੁਸੀਂ ਆਪਣੀ ਫਰੰਟ ਦੇ ਨੇ ਅੱਗੇ ਵੱਧ ਕੇ ਉਹ ਮ- ਮਸਲਿਆਂ ਨੂੰ ਹੱਲ ਕੀਤਾ।
ਅਸੀਂ ਨਾ ਜੀ ਸਮਾਂ ਦਰ ਸਮਾਂ ਸਰਕਾਰਾਂ ਅੱਗੇ, ਜਿਵੇਂ ਸਾਡੇ ਐਸਸੀ ਸਮਾਜ ਨੂੰ ਤਕਰੀਬਨ ਪਝੱਤਰ ਸਾਲ ਤੋਂ ਉੱਪਰ ਸਤੱਤਰ ਅਠੱਤਰ ਸਾਲ ਹੋ ਗਏ ਆ ਵੋਟ ਪਾਉਂਦਿਆਂ ਨੂੰ, ਤੇ ਅੱਜ ਵੀ ਜਿਹੜੇ ਵੋਟ ਬੈਂਕ ਬਹੁਤ ਜ਼ਿਆਦਾ ਹੋ ਗਿਆ ਇਹਨਾਂ ਦਾ, ਤੇ ਤਕਰੀਬਨ ਪੰਜ ਮਰਲੇ ਦੇ ਪਲਾਟ ਵਿੱਚ ਦੋ ਦੋ ਤਿੰਨ ਤਿੰਨ ਪਰਿਵਾਰ ਰਹਿ ਰਹੇ ਆ। ਅਸੀਂ ਪੰਜਾਬ ਸਰਕਾਰ ਤੋਂ, ਸੈਂਟਰ ਸਰਕਾਰ ਤੋਂ ਪੰਜ ਪੰਜ ਮਰਲੇ ਦੇ ਪਲਾਟ ਇਹਨਾਂ ਦੇ ਘਰ ਆ ਜਿਹੜੇ ਲਾਲ ਲਕੀਰ ਅੰਦਰ ਆਉਂਦੇ ਆ, ਉਹਨਾਂ ਦੀਆਂ ਰਜਿਸਟਰੀਆਂ ਅਤੇ ਹੋਰ ਵੀ ਜਿੰਨੇ ਵੀ ਐਸੀ ਮੁੱਦੇ, ਜਿਵੇਂ ਪੜ੍ਹਾਈ ਦਾ ਹੋਇਆ, ਸਕਾਲਰਸ਼ਿਪ ਆ, ਸਕਾਲਰਸ਼ਿਪ 'ਚ ਵੀ ਜਿਹੜੀ ਘਪਲਾਬਾਜ਼ੀ ਹੁੰਦੀ ਆ, ਉਹਨਾਂ ਤੇ ਵੀ ਅਸੀਂ ਪੂਰਾ ਵਰਕ ਕਰ ਰਹੇ ਆ। ਜਿਵੇਂ ਹੁਣ ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਲੱਗਾ ਹੋਇਆ, ਰਿਜ਼ਰਵੇਸ਼ਨ ਚੋਰ ਫੜੋ ਪੱਕੇ ਮੋਰਚੇ ਵਾਲਿਆਂ ਦੀ ਵੀ ਅਸੀਂ ਪੂਰੀ ਹੈਲਪ ਕਰ ਰਹੇ ਹਾਂ ਅਤੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਤੋਂ ਉਹਨਾਂ ਤੇ ਕਾਰਵਾਈ ਦੀ ਮੰਗ ਕਰ ਰਹੇ ਹਾਂ। ਤੇ ਹੋਰ ਵੀ ਜਿਵੇਂ ਮਸਲਾ ਤੇ ਤਿੰਨ ਚਾਰ ਸਾਲ ਤਿੰਨ ਚਾਰ ਮਹੀਨੇ ਲੰਘ ਬੀਤ ਗਏ ਸੀ ਤੇ ਕੋਈ ਸਰਕਾਰੀ ਦਰਬਾਰੇ ਉਹਨਾਂ ਦੀ ਸੁਣੀ ਨਹੀਂ ਜਾ ਰਹੀ ਸੀ। ਫਿਰ ਅਸੀਂ ਥੋੜਾ ਜਿਹਾ ਆਪਦਾ ਰੁਖ ਤਿਆਰ ਕੀਤਾ ਵੀ ਜਦੋਂ ਦੱਸਿਆ ਵੀ ਭਾਈ ਐਸਸੀ ਫਰੰਟ ਰਜਿਸਟਰ ਪੰਜਾਬ ਨਾਂ ਦੀ ਜਥੇਬੰਦੀ ਇਹਨਾਂ ਦੇ ਨਾਲ ਖੜ ਗਈ ਆ, ਤੇ ਫਿਰ ਉਹਦਾ ਮਸਲਾ ਹੱਲ ਹੋਇਆ। ਤੇ ਕਈ ਹੋਰ ਵੀ ਇਹੋ ਜਿਹੀਆਂ ਬਹੁਤ ਜ਼ਿਆਦਾ ਮੁੱਦੇ ਆ ਜਿਹੜੇ ਸਾਡੇ ਪਿੱਛੇ ਜੇ ਇੱਕ ਬਾਜੇ ਕੇ ਪਿੰਡ 'ਚ ਵੀ ਹੋ ਚੁੱਕਾ। ਆਮ ਹੀ ਜਿੰਨੇ ਆ ਵੀ ਜਦੋਂ ਵੀ ਕਿਤੇ ਐਸਸੀ ਸਮਾਜ ਨਾਲ ਧੱਕਾ ਹੁੰਦਾ, ਅਸੀਂ ਉਹਨਾਂ ਦੇ ਨਾਲ ਖੜਦੇ ਹਾਂ।
ਤੁਸੀਂ ਨਾਲ ਹੋ, ਜਥੇਬੰਦੀ ਨਾਲ ਆ, ਜਥੇਬੰਦੀ ਬਣੀ ਇਸੇ ਕਰਕੇ ਆ ਮਜ਼ਲੂਮਾਂ ਦੀ ਰੱਖਿਆ ਵਾਸਤੇ। ਲੇਕਿਨ ਉਹਨਾਂ ਨੂੰ ਕਿਵੇਂ ਦੱਸਿਆ ਜਾ ਰਿਹਾ ਵਾ, ਉਹਨਾਂ ਨੂੰ ਕਿਵੇਂ ਪਤਾ ਲੱਗ ਰਿਹਾ ਭਲਾ ਲੋਕਾਂ ਨੂੰ ਕਿ ਸਾਡੇ ਵਾਸਤੇ ਕੋਈ ਜਥੇਬੰਦੀ ਬਣੀ ਹੈ? ਲੋਕ ਕਿੱਦਾਂ ਅਵੇਅਰਨੈਸ ਹੋ ਰਹੇ ਹੋ?
ਅਸੀਂ ਹਰ ਪਿੰਡ ਜਾ ਕੇ ਇੱਕ ਇੱਕ ਜਥੇਬੰਦੀ ਇਕਾਈ ਗਠਿਤ ਕਰਦੇ ਹਾਂ, ਇਕਾਈ ਪ੍ਰਧਾਨ ਲੱਗੇ ਹੋਏ ਆ, ਟੋਟਲ ਹਰ ਇੱਕ ਪਿੰਡ ਦੇ ਵਿੱਚ ਪਹੁੰਚ ਕਰ ਰਹੇ ਹਾਂ।
ਹੂੰ
ਤੇ ਤਕਰੀਬਨ ਤੁਹਾਨੂੰ ਦੱਸ ਚੁੱਕੇ ਹਾਂ ਵੀ ਚਾਰ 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 ਪੰਜ ਜ਼ਿਲ੍ਹਿਆਂ ਦੇ ਵਿੱਚ ਅਸੀਂ ਵਰਕ ਹੋ ਚੁੱਕਾ ਹੈ ਤੇ ਆਉਣ ਵਾਲੇ ਟਾਈਮ ਹਾਂ ਪਿੰਡ ਲੈਵਲ ਤੋਂ ਲੈ ਕੇ ਜ਼ਿਲ੍ਹਿਆਂ ਤੱਕ ਪਸਾਰਾ ਹੋ ਗਿਆ ਜੀ।
ਪਸਾਰਾ ਵੱਧਦਾ ਰਿਹਾ। ਪਿੰਡ ਲੈਵਲ ਤੋਂ, ਪਿੰਡ ਲੈਵਲ ਤੋਂ ਲੈ ਕੇ ਪਿੰਡ ਲੈਵਲ।
ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪੰਜਾਬ ਪੱਧਰ ਤੇ ਜਥੇਬੰਦੀ।
ਹਾਂਜੀ, ਪਿਛਲੇ ਦਿਨ ਇੱਕ ਹੋਰ ਵੀ ਬੜਾ ਰੌਲਾ ਪਾਇਆ ਐਸਸੀ ਸਮਾਜ ਦੇ ਲੋਕਾਂ ਨੇ ਹੀ ਆਪ ਹੀ, ਜੋ ਕਿ ਹਾਈ ਕੋਰਟ ਦਾ ਫੈਸਲਾ ਜਿਹੜਾ ਆਇਆ ਸੀ, ਉਹਨਾਂ ਨੂੰ ਕਈਆਂ ਨੇ ਤਾਂ ਸਵੀਕਾਰ ਕੀਤਾ ਤੇ ਕਈਆਂ ਨੇ ਉਹਦਾ ਵਿਰੋਧ ਕੀਤਾ। ਉਹਦੇ ਬਾਰੇ ਕੀ ਵਿਚਾਰ ਆ ਤੁਹਾਡੇ?
ਜੀ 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 ਆ ਤੁਸੀਂ ਨਾ ਖਾਲਸਾ ਜੀ ਬਹੁਤ ਹੀ ਵਧੀਆ ਕੁਐਸਚਨ ਕੀਤਾ।
ਹਾਂਜੀ, ਜਿਹੜੇ ਵਿਰੋਧ ਕਰਨ ਵਾਲੇ ਉਹ ਵੀ ਐਸਸੀ ਆ ਜੀ, ਤੇ ਔਰ ਜਿਹੜੇ ਨਾਲ ਖੜਨ ਵਾਲੇ ਉਹ ਵੀ ਐਸਸੀ ਆ ਜੀ।
ਇਹ ਅਸਲ 'ਚ ਨਾ ਜੀ ਪਤਾ ਕੀ ਚੱਕਰ ਹੈ, ਜਿਹੜਾ ਐਸਸੀ ਸਮਾਜ ਹੈ ਨਾ, ਐਸਸੀ ਸਮਾਜ ਦੇ ਵਿੱਚ ਇੱਕ ਚਮਾਰ ਮਹਾਸਭਾ ਦੇ ਨਾਂ ਦੀ ਜਥੇਬੰਦੀ ਬਣੀ ਹੋਈ ਹੈ, ਚਮਾਰ ਮਹਾਸਭਾ। ਉਹਨਾਂ ਨੇ ਸ਼ਡਿਊਲ ਕਾਸਟ ਲੋਕਾਂ ਤੇ ਸਾਢੇ ਬਾਰਾਂ ਪਰਸੈਂਟ ਦੀ ਰਿਜ਼ਰਵੇਸ਼ਨ ਦਾ ਕੇਸ ਲਾ ਦਿੱਤਾ ਸੀ। ਉਹ ਕਹਿੰਦੇ ਟੋਟਲ ਜਿਹੜੀ ਰਿਜ਼ਰਵੇਸ਼ਨ ਆ ਚਮਾਰ ਮਹਾ ਚਮਾਰ ਜਾਤੀ ਨੂੰ ਮਿਲੇ, ਤੇ ਉਹਦੇ ਵਿੱਚ ਉਹਨਾਂ ਨੇ ਆਪ ਹੀ ਕੇਸ ਲਾਇਆ ਸੀਗਾ ਤੇ ਸਾਡੇ ਲੋਕਾਂ ਨੇ ਉਹਦੀ ਜਦੋਂ ਆਪੋਜ਼ਿਟ ਖੜੇ ਤੇ ਕੇਸ ਦਾ ਜਵਾਬ ਦੇਣਾ ਸ਼ੁਰੂ ਕੀਤਾ ਤੇ ਉਹ ਜਿਹੜਾ ਕੇਸ ਸਾਡੇ ਹੱਕ 'ਚ ਹੋ ਗਿਆ। ਤੇ ਪਰ ਇੱਕ ਗੱਲ ਹੈ, ਉਹਨਾਂ ਉਹਨਾਂ ਦਾ ਧੰਨਵਾਦ ਹੀ ਹੈ ਜਿਨ੍ਹਾਂ ਨੇ ਸਾਡੇ ਤੇ ਕੇਸ ਕੀਤਾ। ਇੱਕ ਤਾਂ ਅਸੀਂ ਜਿਹੜੇ ਸਾਨੂੰ ਪੂਰੇ ਜਿਹੜੇ ਪ੍ਰੋਪਰ ਤੌਰ ਤੇ ਹੱਕ ਆ ਅੱਜ ਤੋਂ ਬਾਅਦ ਚ ਮਿਲਣਗੇ, ਤੇ ਇੱਕ ਹੋਰ ਚੀਜ਼ ਹੈ ਜੀ, ਸਾਨੂੰ ਉਹਨਾਂ ਦੋਗਲਿਆਂ ਚਿਹਰਿਆਂ ਦਾ ਪਤਾ ਲੱਗ ਚੁੱਕਾ ਜਿਨ੍ਹਾਂ ਨੇ ਗੱਲਾਂ ਕਰਨ ਦੇ ਵਿੱਚ ਐਸਸੀ ਸਮਾਜ ਦੇ ਨਾਲ, ਪਰ ਹੈ ਉਹ ਇੱਕ ਜਾਤੀ ਨਾਲ ਆ। ਜਿਵੇਂ ਬਹੁਜਨ ਸਮਾਜ ਪਾਰਟੀ, ਬਹੁਜਨ ਸਮਾਜ ਪਾਰਟੀ ਅਕਸਰ ਕਹਿੰਦੀ ਰਹਿੰਦੀ ਹੈ ਵੀ ਮੈਂ ਗਰੀਬਾਂ ਦੀ ਹਮਦਰਦ ਪਾਰਟੀ ਹਾਂ, ਗਰੀਬਾਂ ਦੀ ਮਾਂ ਪਾਰਟੀ ਹਾਂ।
ਮਾਂ ਬਾਪ
ਤੇ ਪਰ ਸਾਨੂੰ ਇਹ ਪਤਾ ਲੱਗ ਗਿਆ ਵੀ ਉਹ ਮਾਂ ਪਾਰਟੀ ਨਾ ਜਿਹੜੀ ਮਤਰੇਈ ਮਾਂ ਹੈ, ਵੀ ਆਪਣੇ ਬੱਚਿਆਂ ਨਾਲ ਰਵੱਈਆ ਹੋਰ ਆ ਤੇ ਦੂਸਰੇ ਸਮਾਜ ਨਾਲ ਰਵੱਈਆ ਹੋਰ ਆ। ਤੇ ਸਾਡੇ ਜਿਹੜੇ ਮਜ਼ਹਬੀ ਸਿੱਖਾਂ ਦੇ ਵਾਲਮੀਕੀ ਭਾਈਚਾਰੇ ਨਾਲ ਜਿਹੜਾ ਉਹਨਾਂ ਦਾ ਅੰਦਰਲਾ ਜਿਹੜਾ ਉਹਨਾਂ ਦੇ ਜ਼ਹਿਰ ਸੀ ਅੰਦਰ, ਉਹ ਬਾਹਰ ਆ ਚੁੱਕਾ ਹੈ। ਉਹ ਪਤਾ ਲੱਗ ਗਿਆ ਵੀ ਜਿਵੇਂ ਮਾਇਆਵਤੀ ਮਾਇਆਵਤੀ ਨੇ ਵੀ ਸਾਡੇ ਮਜ਼ਹਬੀ ਸਿੱਖ ਅਤੇ ਵਾਲਮੀਕੀ ਭਾਈਚਾਰੇ ਦੇ ਉਲਟ ਖੜ ਕੇ ਭਾਰਤ ਬੰਦ ਦੀ ਕਾਲ ਦਿੱਤੀ। ਫਿਰ ਉਸ ਤੋਂ ਬਾਅਦ ਚ ਚੰਦਰ ਸ਼ੇਖਰ ਰਾਵਣ, ਉਹ ਕਹਿੰਦਾ ਸੀ ਵੀ ਮੈਂ ਐਸਸੀ ਸਮਾਜ ਦਾ ਲੀਡਰ ਹਾਂ ਤੇ ਐਸਸੀ ਸਮਾਜ ਦੇ ਮੁੱਦਿਆਂ ਤੇ ਗੱਲ ਕਰਦਾ, ਤੇ ਉਹਨੇ ਵੀ ਇਹ ਦੱਸ ਦਿੱਤਾ ਵੀ ਮੈਂ ਸਿਰਫ ਤੇ ਸਿਰਫ ਇੱਕ ਜਾਤੀ ਦੇ ਨਾਲ ਹਾਂ। ਹੁਣ ਇਹਨਾਂ ਇਹਨਾਂ ਦਾ ਜਿਹੜਾ ਦੋਹਰਾ ਚਿਹਰਾ ਸੀ ਉਹ ਸਾਡੇ ਸਮਾਜ ਦੇ ਸਾਹਮਣੇ ਆ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਖਮਿਆਜਾ ਜਿਹੜਾ ਮਾਇਆਵਤੀ ਵੀ ਭੁਗਤੂਗੀ, ਚੰਦਰ ਸ਼ੇਖਰ ਰਾਵਣ ਵੀ ਭੁਗਤੂਗਾ, ਅਤੇ ਇੱਥੋਂ ਦਾ ਜਿਹੜਾ ਜਸਵੀਰ ਸਿੰਘ ਗੜੀ ਪੰਜਾਬ ਪ੍ਰਧਾਨ ਹੈ ਤੇ ਉਹ ਵੀ। ਇੱਕ ਗੱਲ ਮੈਂ ਹੋਰ ਤੁਹਾਨੂੰ ਦੱਸ ਦੇਣੀ ਚਾਹੁੰਦਾ, ਇੱਕ ਚਰਨਜੀਤ ਸਿੰਘ ਚੰਨੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਰਹਿ ਚੁੱਕੇ ਆ, ਹਾਂਜੀ ਰਹਿ ਚੁੱਕੇ ਮਤਲਬ ਕਿ ਹਾਂਜੀ ਉਹ ਰਹਿ ਚੁੱਕੇ ਆ, ਤੇ ਉਹਨਾਂ ਨੇ ਜਿਹੜਾ ਸ਼ਡਿਊਲ ਕਾਸਟ ਹੋਣ ਦੇ ਨਾਤੇ ਤੇ ਮੇਰੇ ਖਿਆਲ ਕਹਿੰਦੇ ਪੰਜ ਵਾਰ ਪੰਜ ਇਲੈਕਸ਼ਨ ਜਿੱਤ ਚੁੱਕੇ ਆ।
ਸਾਬ।
ਤੇ ਸ਼ਡਿਊਲ ਕਾਸਟ ਵੋਟ ਲੈ ਕੇ ਤੇ ਉਹਨੇ ਵੀ ਇਹ ਮੂੰਹ ਨਹੀਂ ਖੋਲਿਆ ਵੀ ਮੈਂ ਮਜ਼ਹਬੀ ਸਿੱਖ ਵਾਲਮੀਕੀ ਭਾਈਚਾਰੇ ਦੇ ਨਾਲ ਆ ਜਾਂ ਉਹਦੇ ਉਲਟ ਆ। ਦੇਖੋ, ਇਹਨਾਂ ਦੀ ਇੰਨੀ ਇਹ ਜਦੋਂ ਨਾ ਕੋਈ ਮਜ਼ਹਬੀ ਸਿੱਖ ਅਤੇ ਵਾਲਮੀਕੀ ਭਾਈਚਾਰੇ ਦੀ ਗੱਲ ਹੁੰਦੀ, ਉਦੋਂ ਇਹਨਾਂ ਦਾ ਮੂੰਹ ਨਹੀਂ ਖੁੱਲਦਾ, ਬਿਲਕੁਲ ਹੀ ਨਹੀਂ ਖੁੱਲਦਾ। ਇਹ ਅਸੀਂ ਨਾ ਅਸਲ ਦੇ ਵਿੱਚ ਇਹੀ ਚੀਜ਼ਾਂ ਤਾਂ ਲੋਕਾਂ ਨੂੰ ਦੱਸਣਾ ਚਾਹੁੰਦੇ ਆ। ਜਿਵੇਂ ਹੁਣ ਦੇਖੋ ਐਸਜੀਪੀਸੀ ਆ, ਮੈਂ ਕਈ ਵਾਰ ਐਸਜੀਪੀਸੀ ਨੂੰ ਸਵਾਲ ਕੀਤੇ ਆ ਵੀ ਦੱਸ ਕੀ ਸਾਨੂੰ ਐਸਜੀਪੀਸੀ ਦੱਸੇ ਵੀ ਅਸੀਂ ਸਿੱਖ ਨਹੀਂ ਜਾਂ ਜਾਂ ਤਾਂ ਸਾਨੂੰ ਸਿੱਖ ਨਾ ਮੰਨੋ। ਪਚਾਨਵੇਂ ਪਰਸੈਂਟ ਜਿਹੜੀਆਂ ਕੁਰਬਾਨੀਆਂ ਉਹ ਸਾਡਾ ਵੀ ਜਿਹੜਾ ਐਸੀ ਸਮਾਜ, ਮਜ਼ਹਬੀ ਸਿੱਖ ਖਾਸ ਕਰਕੇ, ਇਹਨੂੰ ਇੱਕੇ ਜਾਤੀ ਨੂੰ ਟਾਰਗੇਟ ਕੀਤਾ ਜਾਂਦਾ। ਬੇਸ਼ੱਕ ਦੀ ਕਿਸੇ ਵੀ ਤਰ੍ਹਾਂ ਜਿਹੜਾ ਮਜ਼ਦੂਰ ਦਾ ਪੁੱਤ ਆ ਨਾ, ਕੋਈ ਵੀ ਨਹੀਂ ਚਾਹੁੰਦਾ ਵੀ ਮਜ਼ਦੂਰੀ ਤੋਂ ਬਿਨਾਂ ਕੋਈ ਹੋਰ ਕੰਮ ਕਰੇ। ਅਸਲ ਦੇ ਵਿੱਚ ਉਹ ਕਹਿੰਦੇ ਮਜ਼ਦੂਰ ਦਾ ਪੁੱਤ ਸਦਾ ਮਜ਼ਦੂਰ ਹੀ ਰਵੇ। ਤੇ ਇਹ ਇਹ ਸਾਹਮਣੇ ਇਹਨਾਂ ਗੱਲਾਂ ਤੋਂ ਹੀ ਨਿਕਲਦਾ। ਹੁਣ ਦੇਖੋ, ਜੇ ਲੋਕ, ਚਲੋ ਮੈਂ ਜਿਹੜੀ ਤੁਸੀਂ ਸਵਾਲ ਕੀਤਾ ਮੈਂ ਉਹਦਾ ਜਵਾਬ ਦਿੰਦਾ। ਜਿਵੇਂ ਹੁਣ ਹਰ ਕੋਈ ਬਾਹਰ ਜਾ ਕੇ ਇਹ ਦੱਸਦਾ ਵੀ ਮੈਂ ਉੱਥੇ ਜਿਹੜਾ ਮੈਂ ਵਰਕ ਕਰਦਾ, ਮੈਂ ਕੰਮ ਕਰਦਾ, ਉਹਦਾ ਤਕਰੀਬਨ ਮੈਨੂੰ ਪੰਜ ਹਜ਼ਾਰ ਰੁਪਈਆ ਦਿਹਾੜੀ ਬਣਦੀ ਆ, ਤਿੰਨ ਹਜ਼ਾਰ ਤੋਂ ਉੱਪਰ ਉੱਪਰ ਤਾਂ ਬਣਦੀ ਬਣਦੀ ਆ।
ਤਾਂ ਹੀ ਤਾਂ ਹੀ ਫੋਰਨ ਜਾਣ ਦੀ ਦੌੜ ਲੱਗੀ ਆ।
ਫੋਰਨ ਵੀ ਤੇ ਆਪਣੇ ਭਾਰਤ ਦੇ ਵਿੱਚ ਵੀ ਆ, ਜਿਹੜੇ ਚੰਗੀਆਂ ਪੋਸਟਾਂ ਤੇ ਬੈਠੇ ਆ ਜਾਂ ਕੋਈ ਚੰਗਾ ਜਿਨ੍ਹਾਂ ਦਾ ਕਾਰੋਬਾਰ ਚੱਲਦਾ, ਉਹ ਕਹਿੰਦਾ ਮੇਰੀ ਦੋ ਹਜ਼ਾਰ ਪੰਜ ਹਜ਼ਾਰ ਰੁਪਈਆ ਦਿਹਾੜੀ ਬਣਦੀ ਆ। ਪਰ ਉਹ ਮਜ਼ਦੂਰ ਨੂੰ ਤਿੰਨ ਸੌ ਚਾਰ ਸੌ ਰੁਪਈਏ ਤੋਂ ਪੈਸਾ ਵੱਧ ਦੇ ਕੇ ਨਹੀਂ ਖੁਸ਼। ਜੇ ਕਿਸਾਨੀ ਦੀ ਗੱਲ ਕਰੀਏ ਤਾਂ ਕਿਸਾਨੀ ਦੇ ਵਿੱਚ ਵੀ ਕੀ ਹੋ ਰਿਹਾ ਵੀ ਆਪਦੀ ਫਸਲ ਬੇਸ਼ੱਕ ਸੱਤਰ ਹਜ਼ਾਰ ਦੀ ਨਿਕਲ ਜੇ, ਲੱਖ ਦੀ ਨਿਕਲ ਜੇ, ਪਰ ਜਿਹੜੀ ਮਜ਼ਦੂਰ ਦੀ ਮਜ਼ਦੂਰੀ ਆ ਉਹ ਦੁਖਦੀ ਰਹਿੰਦੀ ਹੈ। ਤੇ ਹੁਣ ਜਿਹੜੀ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਵੀ ਜਿਹੜੀ ਤੁਸੀਂ ਗੱਲ ਕੀਤੀ ਆ, ਇਹ ਟਾਰਗੇਟ ਕੀਤੀ ਜਾਂਦੀ ਹੈ ਕੌਮ ਕੌਮ ਟਾਰਗੇਟ। ਜੇ ਤਾਂ ਹੁਣ ਮੰਨ ਲਓ ਜੇ ਕ੍ਰਿਸਚਨ ਆ, ਕ੍ਰਿਸਚਨ ਧਰਮ ਅੱਗੇ ਵਧ ਰਿਹਾ, ਤਾਂ ਕ੍ਰਿਸਚਨ ਧਰਮ ਦੇ ਵਿੱਚ ਜਿਹੜੇ ਪਾਸਟਰ ਆ, ਪਾਸਟਰ ਜ਼ਿਆਦਾਤਰ ਜਿਹੜੇ ਆਗੂ ਆ ਉਹ ਐਸੀ ਸਮਾਜ ਦੇ, ਉਹ ਜਨਰਲ ਸਮਾਜ ਦੇ ਆ। ਕੁਛ ਚਲੋ ਮੈਂ ਕਿਸੇ ਜਾਤੀ ਦਾ ਨਾਂ ਲੈ ਕੇ ਗੱਲ ਕਰਾਂ ਤੇ ਔਖਾ ਹੋ ਜਾਣਾ, ਤੇ ਸਾਰੇ ਜਨਰਲ ਸਮਾਜ ਦੇ ਆਗੂ ਆ ਸਾਡੇ। ਤਾਂ ਜੇ ਹੁਣ ਮੰਨ ਲਓ ਡੇਰੇ ਆ, ਜੇ ਮੰਨ ਲਓ ਸਰਸੇ ਵਾਲਾ ਡੇਰਾ ਹੈ, ਤਾਂ ਉਹ ਵੀ ਆਪਾਂ ਨੂੰ ਪਤਾ ਵੀ ਕਿਹੜੇ ਸਮਾਜ ਦਾ ਆਗੂ ਕਿਹੜਾ ਹੈ, ਕਿਹੜੇ ਸਮਾਜ ਦਾ ਹੈ। ਤੇ ਜੇ ਬਿਆਸ ਦੀ ਗੱਲ ਕਰੀਏ ਤਾਂ ਉਹ ਵੀ ਆਪਾਂ ਨੂੰ ਪਤਾ। ਉਸੇ ਤਰ੍ਹਾਂ ਹੀ ਜਿਵੇਂ ਜਿਵੇਂ ਗੱਲ ਚੱਲਦੀ ਆ, ਇੱਕ ਸਮਾਜ ਨੂੰ ਟਾਰਗੇਟ ਕੀਤਾ ਜਾਂਦਾ, ਉਸੇ ਤਰ੍ਹਾਂ ਹੀ ਟਾਰਗੇਟ ਕੀਤਾ ਜਾ ਰਿਹਾ ਹੈ ਉਹ ਇਲੈਕਸ਼ਨ ਦੇ ਵਿੱਚ ਵੀ। ਇਲੈਕਸ਼ਨ ਦੇ ਵਿੱਚ ਵੀ ਐਸਸੀ ਸ਼ਡਿਊਲ ਕਾਸਟ ਨਾਲੋਂ ਜਨਰਲ ਕੈਟਾਗਰੀ ਜ਼ਿਆਦਾ ਪੈਸੇ ਦੀ ਖਿੱਚ ਕਰਦੀ ਹੈ, ਜ਼ਿਆਦਾ ਸ਼ਰਾਬ ਦੀ ਖਿੱਚ ਕਰਦੀ ਹੈ। ਜੇ ਪੈਸੇ ਦੀ ਚਲੋ ਥੋੜੀ ਬਹੁਤੀ ਘੱਟ ਕਹਿ ਦਿਆਂਗੇ ਤਾਂ ਸ਼ਰਾਬ ਦੀ ਤਾਂ ਬਹੁਤ ਜ਼ਿਆਦਾ ਖਿੱਚ ਕਰਦੇ ਆ। ਤੇ ਸਿਰਫ ਤੇ ਸਿਰਫ ਮਜ਼ਹਬੀ ਸਿੱਖ ਕੌਮ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਚੱਲਦੀਆਂ, ਹੋਰ ਕੋਈ ਗੱਲਬਾਤ ਨਹੀਂ। ਤੇ ਜਦੋਂ ਇਹ ਇਹ ਜਿਹੜੀਆਂ ਕੋਸ਼ਿਸ਼ਾਂ ਜਿਨ੍ਹਾਂ ਦੀ ਵਜ੍ਹਾ ਨਾਲ ਸਫਲ ਹੁੰਦੀਆਂ, ਮੈਂ ਉਹਨਾਂ ਨੂੰ ਵੀ ਅੱਜ ਤੁਹਾਡੀ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇ
ਕਿਉਂਕਿ ਇੱਕ ਜਾਲ ਇੱਕ ਜਾਲ ਪਾਇਆ ਜਾਂਦਾ, ਉਸ ਵਕਤ ਹੀ ਇਹਨਾਂ ਨੂੰ ਇਹਨਾਂ ਦੇ ਘਰ ਦਿਸਣ ਲੱਗ ਜਾਂਦੇ ਆ, ਘਰੇ ਗੇੜੇ ਮਾਰਦੇ ਆ, ਚਾਚੇ ਬਣਾ ਕੇ ਪੈਰੀ ਹੱਥ ਲਾਉਂਦੇ ਆ, ਪਰ ਜਦੋਂ ਵੋਟ ਲੈ ਲੈਂਦੇ ਆ, ਛੋਟੇ ਸਰਪੰਚ ਤੋਂ ਲੈ ਕੇ ਗੱਲ ਕਰ ਲਈਏ ਐਮਪੀ, ਪ੍ਰਧਾਨ ਮੰਤਰੀ, ਮੁੱਖ ਮੰਤਰੀ, ਚਾਹੇ ਜਿੰਨੇ ਵੀ ਇਲੈਕਸ਼ਨ ਆਉਂਦੇ ਆ, ਉਸ ਤੋਂ ਬਾਅਦ ਕੋਈ ਵੀ ਬਾਤ ਨਹੀਂ ਪੁੱਛਦਾ। ਇਹ ਆਪਣੇ ਸੰਸਾਰ ਦੀ, ਇਸ ਆਪਣੇ ਦੇਸ਼ ਦੀ ਫਿਤਰਤ ਹੀ ਰਹੀ ਆ।
ਬਿਲਕੁਲ ਜੀ, ਬਿਲਕੁਲ।
ਹੂੰ ਪਰ ਪਰ ਲੋਕੀ ਕਦੋਂ ਜਾਗਣਗੇ?
ਇਹ ਗੱਲ ਇਹ ਤਾਂ ਮੈਂ
ਕੀ ਇਦਾਂ ਹੀ ਤੋਹਮਤਾਂ ਲਵਾਉਂਦੇ ਆਉਣਗੇ? ਕੀ ਸੁਚੇਤ ਹੋਣਗੇ? ਜਗਾਉਣ ਵਾਲੇ ਹੋਕਾਂ ਦੇ ਰਹੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਸਮਝ ਦੇ ਨਾਲ ਆਪਣੇ ਬੱਚਿਆਂ ਦੇ ਭਵਿੱਖ ਦੇ ਲਈ ਇਹ ਲੋਕ ਉਹਨਾਂ ਨੂੰ ਕੁਝ ਨਾ ਕੁਝ ਕਹੋ ਕਿ ਵਾਕਈ ਜੇ ਕੋਈ ਹੈ ਵੀ, ਚਾਹੇ ਉਹ ਕਿਸੇ ਵੀ ਵਰਗ ਦਾ ਵਾ, ਆਪਾਂ ਐਸੀ ਸਮਾਜ ਦੀ ਗੱਲ ਕਰ ਲਈਏ, ਉਹ ਹਰ ਵਰਗ ਦੇ ਵਿੱਚ ਹੋ ਸਕਦੇ, ਲੇਕਿਨ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ। ਲੇਕਿਨ ਜਿਹੜੇ ਵੀ ਕਰਦੇ ਆ, ਲੇਕਿਨ ਉਹ ਆਪਦੇ ਹੱਕਾਂ ਦੀ ਬੁਲੰਦ ਆਵਾਜ਼ ਕਰਨ, ਉਹ ਆਪਣੇ ਸੰਵਿਧਾਨਕ ਹੱਕਾਂ ਲੈਣ ਲਈ ਬੋਤਲ ਪਿੱਛੇ ਦਾਰੂ ਦੀ ਵੋਟ ਨਾ ਪਾਉਣ, ਉਹਨਾਂ ਬਾਰੇ।
ਜੀ ਜੀ ਮੈਂ ਇਹ ਆਪਾਂ ਫਿਰ ਉਸੇ ਮੁੱਦੇ ਤੇ ਗੱਲ ਕਰਦੇ ਹਾਂ ਵੀ ਜਿਹੜਾ ਜਿੰਨਾ ਵੀ ਸਾਡੇ ਸਮਾਜ ਨੂੰ ਨੀਵਾਂ ਵਿਖਾਉਣ ਲਈ ਇਹ ਚਾਲਾਂ ਚੱਲੀਆਂ ਜਾ ਰਹੀਆਂ, ਤੇ ਪਰ ਮੈਂ ਸਾਡੇ ਸਮਾਜ ਨੂੰ, ਕਿਉਂਕਿ ਦੂਸਰਿਆਂ ਨੂੰ ਅਸੀਂ ਐਸਸੀ ਲੀਡਰ ਹੋਣ ਦੇ ਨਾਤੇ, ਐਸਸੀ ਸਮਾਜ ਦੇ ਆਗੂ ਹੋਣ ਦੇ ਨਾਤੇ, ਮੈਂ ਆਪਦੇ ਸਮਾਜ ਦੇ ਟੋਟਲ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਖ ਰਹੇ ਸਾਰੇ ਹੀ ਜਿੰਨੇ ਵੀ ਸਮਾਜ ਦੇ ਲੋਕ ਆ, ਉਹਨਾਂ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਜਿਹੜੀ ਇਹ ਤੁਹਾਡੇ ਤੇ ਕਿਸੇ ਵੀ ਤਰ੍ਹਾਂ ਦੀ ਤੋਹਮਤ ਲੱਗ ਰਹੀ ਆ, ਇਹ ਆਉਣ ਵਾਲੇ ਟਾਈਮ ਦੇ ਵਿੱਚ ਬੇਨਤੀ ਕਰਦਾ ਵੀ ਇਹੋ ਜਿਹੀਆਂ ਤੋਹਮਤਾਂ ਤੋਂ ਬਚੋ ਤੇ ਇਹ ਤੁਸੀਂ ਆਪਣੀ ਆਪਣੇ ਸਮਾਜ ਤੇ ਇਹੋ ਜਿਹੀਆਂ ਟੀਕਾ ਟਿੱਪਣੀਆਂ ਹੋਣ ਤੋਂ ਰੋਕੋ। ਤੇ ਮੈਂ ਸੁਚੇਤ ਕਰਨਾ ਚਾਹੁੰਦਾ ਉਹਨਾਂ
ਵੀ ਜੇ ਕੋਈ ਪੀਣ ਬੋਤਲ ਪਿੱਛੇ ਵੋਟ ਪਾਉਂਦਾ ਤੇ ਭਾਈ ਨਾ ਪਾਵੇ ਕਿਸੇ ਵੀ ਕਿਸੇ ਵਰਗ ਦਾ।
ਨਹੀਂ, ਹਾਂ ਬਿਲਕੁਲ ਜੀ ਬਿਲਕੁਲ, ਕੋਈ ਵੀ ਵਰਗ ਨਾ ਪਾਵੇ, ਕਿਉਂਕਿ ਦੇਖੋ ਜਦੋਂ ਵੀ ਅਸੀਂ ਮਾੜਾ ਲੀਡਰ ਚੁਣਦੇ ਹਾਂ ਤਾਂ ਸਾਡੇ ਪਿੰਡ ਤੋਂ ਸ਼ੁਰੂ ਹੋ ਕੇ ਪੰਚਾਇਤ ਮੈਂਬਰ ਤੋਂ ਲੈ ਕੇ ਐਮਪੀ ਤੱਕ ਦਾ ਇਲੈਕਸ਼ਨ ਆ, ਪੰਚ, ਸਰਪੰਚ, ਐਮਐਲਏ, ਐਮਪੀ ਤੇ ਪ੍ਰਧਾਨ ਮੰਤਰੀ ਤੱਕ, ਉਹ ਅਸੀਂ ਆਪਦੀਆਂ ਜੜ੍ਹਾਂ ਵੱਢਦੇ ਹਾਂ, ਆਪਦੇ ਬੱਚਿਆਂ ਦੀਆਂ ਜੜ੍ਹਾਂ ਵੱਢਦੇ ਹਾਂ।
ਹਾਂ ਹਾਂ ਬੋਤਲ ਹੂੰ
ਜਿਵੇਂ ਹੁਣ ਸਾਡੇ ਐਸਸੀ ਸਮਾਜ ਨੇ ਕਦੇ ਵੋਟ ਵੋਟ ਬਾਰੇ ਸੋਚਿਆ ਨਹੀਂ ਵੀ ਪਾਉਣ ਲੱਗੇ ਜਿਹਨੇ ਜਿਹਨੇ ਲਾਈ ਗੱਲੀ ਉਹਦੇ ਨਾਲ ਹੀ ਤੁਰ ਚੱਲੀ, ਉਹ ਗੱਲ ਕਰ ਦਿੰਦੇ ਆ ਤੇ ਖਮਿਆਜਾ ਅੱਜ ਤੱਕ ਭੁਗਤਦੇ ਆ। ਅਠੱਤਰ ਸਾਲ ਦੇ ਵਿੱਚ ਸਾਡੇ ਐਸਸੀ ਸਮਾਜ ਨੂੰ ਅੱਜ ਤੱਕ ਪੰਜ ਪੰਜ ਮਰਲੇ ਦੇ ਪਲਾਟ ਨਹੀਂ ਮਿਲੇ, ਘਰ ਇਹਨਾਂ ਦੇ ਲਾਲ ਲਕੀਰ ਅੰਦਰ ਆਉਂਦੇ ਆ, ਉਹਨਾਂ ਦੀਆਂ ਰਜਿਸਟਰੀਆਂ ਨਹੀਂ ਹੋਈਆਂ। ਤੇ ਜੇ ਕੋਈ ਥੋੜਾ ਬਹੁਤਾ ਪੈਰ ਪਸਾਰਾ ਉਹਦਾ ਬਣਦਾ ਹੈ, ਕਾਰੋਬਾਰ ਚਲਾ ਲੈਂਦਾ ਹੈ, ਤਾਂ ਉਹਨੂੰ ਵੀ ਹੋਰ ਅੱਖ ਨਾਲ ਦੇਖਿਆ ਜਾਂਦਾ ਹੈ। ਸੋ ਮੈਂ ਕਿ ਮਜ਼੍ਹਬੀ ਸਿੱਖ ਅਤੇ ਵਾਲਮੀਕੀ ਭਾਈਚਾਰੇ ਨੂੰ ਜਗਾਉਣ ਲਈ ਅਕਸਰ ਹੀ ਕੋਈ ਨਾ ਕੋਈ ਗੱਲਬਾਤ ਵਿਚਾਰਾਂ ਕਰਦੇ ਹੀ ਰਹਿੰਦੇ ਆ। ਤੇ ਮੈਂ ਇੱਕ ਗੱਲ ਤੁਹਾਨੂੰ ਦੱਸ ਦੇਣੀ ਚਾਹੁੰਦਾ ਵੀ ਸਾਡੇ ਜਿਹੜੇ ਸਮਾਜ ਦੇ ਲੋਕ ਆ, ਜੇ ਤਾਂ ਬੋਲਣਗੇ ਤਾਂ ਕੁਝ ਲੈ ਲੈਣਗੇ। ਹੁਣ ਪਿੱਛੇ ਜੇ ਇੱਕ ਗੱਲ ਚੱਲ ਰਹੀ ਆ ਵੀ ਜਿਹੜੀ ਸਕਾਲਰਸ਼ਿਪ ਆ, ਭਾਰਤ ਸਰਕਾਰ ਨੇ ਸਾਢੇ ਨੌ ਸੌ ਕਰੋੜ ਰੁਪਈਆ ਸਕਾਲਰਸ਼ਿਪ ਦਾ ਰੋਕ ਲਿਆ। ਕਿਉਂ ਰੋਕਿਆ ਗਿਆ? ਉਹਨਾਂ ਨੇ ਇਸ ਕਰਕੇ ਰੋਕਿਆ ਗਿਆ ਕਿ ਢਾਈ ਸੌ ਕਰੋੜ ਰੁਪਈਆ ਜਿਹੜੀ ਪੰਜਾਬ ਸਰਕਾਰ ਪਾਵੇ, ਤੇ ਉਹ ਜਿਹੜਾ ਪੰਜਾਬ ਸਰਕਾਰ ਨੂੰ ਸਾਡਾ ਸਮਾਜ ਸਵਾਲ ਨਹੀਂ ਕਰ ਰਿਹਾ, ਪੰਜਾਬ ਸਰਕਾਰ ਪਾ ਨਹੀਂ ਰਹੀ, ਜਿਹਦਾ ਖਮਿਆਜ਼ਾ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਐਸਸੀ ਸਮਾਜ, ਹਾਂ ਸਾਡੇ ਐਸਸੀ ਸਮਾਜ ਨੂੰ ਭੁਗਤਣਾ ਪੈਣਾ, ਕਿਸੇ ਹੋਰ ਨੂੰ ਨਹੀਂ।
ਸਾਡੇ ਇੰਨਾ ਪੈਸਾ ਰੁਕਿਆ ਆ,
ਜਦੋਂ ਵੀ ਕੋਈ ਵੀ ਦਿੱਕਤ ਆਉਂਦੀ ਹੈ ਨਾ, ਪੈਸੇ ਵਾਲੇ ਨੇ ਤਾਂ ਉਹ ਜੇ ਹੁਣ ਪੜ੍ਹਾਈ ਦੀ ਗੱਲ ਕਰ ਲੈਨੇ, ਹੁਣ ਕਈਆਂ ਲੋਕਾਂ ਨੂੰ ਰਿਜ਼ਰਵੇਸ਼ਨ ਬਹੁਤ ਚੁੱਭਦੀ ਆ, ਚੁੱਭਦੀ ਉਹ ਗੱਲ ਤਾਂ ਕਰ ਦਿੰਦੇ ਜੀ ਰਿਜ਼ਰਵੇਸ਼ਨ ਆ ਜਿਹੜੀ ਖਤਮ ਹੋਣੀ ਚਾਹੀਦੀ, ਫਲਾਣਾ ਢਿਮਕਾ ਜੋ ਹਨਾ। ਤੇ ਜੇ ਰਿਜ਼ਰਵੇਸ਼ਨ ਖਤਮ ਹੁੰਦੀ ਆ, ਇੱਕ ਇੱਕ ਬੰਦੇ ਕੋਲ ਪੰਜ ਕਿੱਲੇ ਜ਼ਮੀਨ ਆ, ਤਿੰਨ ਕਿੱਲੇ ਜ਼ਮੀਨ ਆ, ਉਹ ਤਿੰਨ ਕਿੱਲੇ ਵਾਲੇ ਦਾ ਜ਼ਮੀਨ ਵਾਲੇ ਦਾ ਬੱਚਾ ਜਿਹੜਾ ਹੈ ਕਿਸੇ ਚੰਗੇ ਕਨਵੈਂਟ ਸਕੂਲ 'ਚ ਪੜ੍ਹਦਾ, ਤੇ ਜਿਹਦੇ ਕੋਲ ਪੰਜ ਮਰਲੇ ਜਗ੍ਹਾ ਹੈ ਉਹਦਾ ਜਿਹੜਾ ਬੱਚਾ ਹੈ ਉਹ ਬੱਚਾ ਸਰਕਾਰੀ ਸਕੂਲ ਦੇ ਵਿੱਚ ਪੜ੍ਹਦਾ। ਸਰਕਾਰੀ ਸਕੂਲਾਂ ਦੀ ਹਾਲਤ ਆਪਾਂ ਅੱਖੀਂ ਦੇਖ ਚੁੱਕੇ ਹਾਂ। ਤੇ ਜੇ ਮੰਨ ਲਓ ਇਹ ਚੀਜ਼ਾਂ ਜੇ ਸ਼ਡਿਊਲ ਕਾਸਟ ਰਿਜ਼ਰਵੇਸ਼ਨ ਸਾਰੀ ਚੱਕਣਾ ਚਾਹੁੰਦੇ ਆ, ਤੇ ਅਸੀਂ ਨਾ ਅਕਸਰ ਗੱਲ ਕਰਦੇ ਹੁੰਦੇ ਲੈਂਡ ਸੀਲਿੰਗ ਐਕਟ ਨਾਂ ਦੀ ਇੱਕ ਆਪਣੇ ਸੰਵਿਧਾਨਕ ਤੌਰ ਤੇ ਇੱਕ ਮਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਪਾਇਆ ਸੀਗਾ ਅਤੇ ਉਹ ਇੱਕ ਲਾਅ ਤਿਆਰ ਕੀਤਾ ਸੀ। ਤੇ ਉਹ ਜਿਹੜਾ ਆਪਣਾ ਇਹ ਜਿਹੜਾ ਕਾਨੂੰਨ ਬਣਿਆ ਸੀ, ਉਸ ਕਾਨੂੰਨ ਤੇ ਮੈਂ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ, ਲੈਂਡ ਸੀਲਿੰਗ ਐਕਟ ਲਾਗੂ ਕੀਤਾ ਜਾਵੇ। ਅਸੀਂ ਰਿਜ਼ਰਵੇਸ਼ਨ ਲੈਣੀ ਹੀ ਬੰਦ ਕਰਾਂਗੇ। ਸਾਨੂੰ ਨਰੇਗਾ ਦੀ ਬਿਲਕੁਲ ਨਹੀਂ ਲੋੜ, ਸਾਨੂੰ ਕਣਕ ਦਾਲ ਦੀ ਬਿਲਕੁਲ ਨਹੀਂ ਲੋੜ ਹੈ। ਲੈਂਡ ਸੀਲਿੰਗ ਐਕਟ ਤੇ ਸਰਕਾਰ ਕੰਮ ਕਰੇ, ਪੰਜਾਬ ਸਰਕਾਰ ਕੰਮ ਕਰੇ ਤੇ ਭਾਰਤ ਸਰਕਾਰ ਕੰਮ ਕਰੇ। ਲੈਂਡ ਸੀਲਿੰਗ ਐਕਟ ਜੇ ਲਾਗੂ ਹੁੰਦਾ ਹੈ, ਕਿਸੇ ਕੋਲ ਵੀ ਸਾਢੇ ਸਤਾਰਾਂ ਕਿੱਲੇ ਤੋਂ ਪੌਣੇ ਅਠਾਰਾਂ ਕਿੱਲੇ ਜ਼ਮੀਨ ਨਾ ਰਹੂਗੀ। ਇਹ ਕੱਲਾ ਜਿਹੜਾ ਲੈਂਡ ਸੀਲਿੰਗ ਐਕਟ ਆ, ਇਹ ਇਕੱਲੇ ਐਸਸੀ ਸਮਾਜ ਲਈ ਨਹੀਂ ਕੰਮ ਕਰੂਗਾ, ਜਨਰਲ ਸਮਾਜ ਲਈ ਵੀ ਕੰਮ ਕਰੂਗਾ। ਕਿਉਂਕਿ ਬੇਸ਼ੱਕ ਕੋਈ ਮਜ਼ਹਬੀ ਆ, ਬੇਸ਼ੱਕ ਕੋਈ ਰਾਹ ਹੈ, ਬੇਸ਼ੱਕ ਚਮਿਆਰ ਆ, ਬੇਸ਼ੱਕ ਲੁਹਾਰ ਆ, ਬੇਸ਼ੱਕ ਤਰਖਾਣ ਆ, ਬੇਸ਼ੱਕ ਦੀ ਕੋਈ ਬਾਹਮਣ ਆ, ਖੱਤਰੀ ਆ, ਤੇ ਤੇ ਬੇਸ਼ੱਕ ਕੋਈ ਜ਼ਿਮੀਂਦਾਰ ਆ। ਜਿਵੇਂ ਹੁਣ ਜ਼ਿਮੀਂਦਾਰਾਂ ਕੋਲ ਵੀ ਦੋ ਦੋ ਕਿੱਲੇ ਜ਼ਮੀਨ ਆ, ਹਰ ਹਾਂ ਬੇਜ਼ਮੀਨੇ ਵੀ ਹੈਗੇ ਆ, ਹਰ ਹਰ ਇੱਕ ਬੰਦੇ ਨੂੰ ਸਾਢੇ ਤਿੰਨ ਕਿੱਲੇ ਜ਼ਮੀਨ ਤਕਰੀਬਨ ਵੰਡ ਦੇ ਨਾਲ ਆਊਗੀ।
ਕਿੱਲੇ ਜ਼ਮੀਨ ਹੈਗੀ, ਬੇਜ਼ਮੀਨੇ ਵੀ ਹੈਗੇ, ਉਹਨਾਂ ਨੂੰ ਵੀ ਜ਼ਮੀਨ ਮਿਲ ਜਾਣੀ ਹੈ।
ਤੇ ਉਹ ਕੀ ਕੀਤਾ ਜਾਂਦਾ, ਕਿਸਾਨ ਯੂਨੀਅਨਾਂ ਵੀ ਇਹ ਗੱਲ ਕਰਦੀਆਂ ਵੀ ਲੈਂਡ ਸੀਲਿੰਗ ਐਕਟ ਤੇ ਕੰਮ ਹੋਣਾ ਚਾਹੀਦਾ, ਪਰ ਕਿਸਾਨ ਯੂਨੀਅਨਾਂ ਵੀ ਇਸ ਚੀਜ਼ ਤੇ ਬੋਲਣਾ ਨਹੀਂ ਮੁਨਾਸਬ ਸਮਝਦੀਆਂ। ਤਾਂ ਕਰਕੇ ਅਸੀਂ ਲੈਂਡ ਸੀਲਿੰਗ ਐਕਟ ਤੇ ਹਰ ਇੱਕ ਨੂੰ ਬੇਨਤੀ ਕਰਦੇ ਹਾਂ, ਪੰਜਾਬ ਸਰਕਾਰ ਨੂੰ ਵੀ, ਸੈਂਟਰ ਸਰਕਾਰ ਨੂੰ ਵੀ, ਲੈਂਡ ਸੀਲਿੰਗ ਐਕਟ ਲਾਗੂ ਕੀਤਾ ਜਾਵੇ।
ਜ਼ੋਰ ਦੇ
ਅਸੀਂ ਰਿਜ਼ਰਵੇਸ਼ਨ ਤੋਂ ਲੈਣਾ ਕੀ ਆ? ਅਸੀਂ ਤੁਹਾਡੇ ਨਾ ਅਸੀਂ ਆਟੇ ਦਾਲ ਦੇ ਮੁਹਤਾਜ ਰਹੀਏ, ਨਾ ਕਿਸੇ ਨਰੇਗਾ ਦੇ। ਹੁਣ ਨਰੇਗਾ ਅਸਲ ਦੇ ਵਿੱਚ ਇੱਕ ਹੋਰ ਬੜੀ ਵੱਡੀ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਵੀ ਜਿਹੜੀ ਨਰੇਗਾ ਹੈ, ਨਰੇਗਾ ਦੇ ਉੱਤੇ ਨਾ ਇਹ ਪੋਲੀਟੀਕਲ ਤੌਰ ਤੇ ਉਹਨੂੰ ਵਰਤਿਆ ਜਾਂਦਾ ਨਰੇਗਾ ਨੂੰ, ਤੇ ਸਿਆਸਤ ਬਹੁਤ ਹੋ ਰਹੀ ਆ। ਨਰੇਗਾ ਅਸਲ ਦੇ ਵਿੱਚ ਭਾਰਤ ਸਰਕਾਰ ਨੇ ਗਰੀਬ ਲੋਕਾਂ ਨੂੰ ਰੋਜ਼ਗਾਰ ਦੇਣ ਲਈ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚੋਂ ਸੌ ਦਿਨ ਦਾ ਰੋਜ਼ਗਾਰ ਦੇਣ ਲਈ ਇੱਕ ਸਕੀਮ ਚਲਾਈ ਗਈ ਸੀ। ਉਹ ਹੁਣ ਕੀ ਸਮਝਿਆ ਜਾਂਦਾ ਹੈ ਵੀ ਜਿਹੜੇ ਲੋਕ ਆ ਉਹਨਾਂ ਨੂੰ ਛੱਪੜਾਂ ਦੀ ਸਫਾਈ, ਤੇ ਉਹ ਕਹਿ ਦਿੰਦੇ, ਅਕਸਰ ਹੀ ਗੱਲ ਆਉਂਦੀ ਆ ਵੀ ਇਹਨਾਂ ਦਾ ਜਿਹੜਾ ਸੀ ਨਾ ਇਹ ਗਰੀਬ ਲੋਕ ਆ, ਬਿਨਾਂ ਵਜ੍ਹਾ ਦੀ ਦਿਹਾੜੀ ਲਈ ਜਾਂਦੇ ਆ, ਇਹ ਕੰਮ ਗਰੀਬ ਕਿੱਥੇ ਕਹਿੰਦੇ, ਉਹ ਕਹਿੰਦੇ ਢੂਆ ਮਾਰੂ ਉਹ ਕੰਮ ਬਣਾਈ ਬੈਠੇ ਆ ਵੀ ਇਹ ਦੂਜਾ ਤਿੰਨ ਚਾਰ ਸੌ ਰੁਪਈਆ ਲੈ ਕੇ ਤੇ ਆਪਦਾ ਵਧੀਆ ਸਿਸਟਮ ਬਣਾਈ ਬੈਠੇ ਆ, ਹਨਾ।
ਰਹਿ ਹੋ ਕੇ ਚਲੇ ਜਾਂਦੇ
ਹਾਂ ਬਿਲਕੁਲ। ਤੇ ਪਰ ਉਹ ਜਿਹੜੀ ਸੈਂਟਰ ਸਰਕਾਰ ਨੇ ਉਸ ਟਾਈਮ ਉਹਨਾਂ ਨੂੰ ਜ਼ਰੂਰੀ ਲੱਗਾ ਵੀ ਸੌ ਦਿਨ ਦਾ ਰੋਜ਼ਗਾਰ ਗਰੀਬ ਪਬਲਿਕ ਨੂੰ ਦੇ ਕੇ, ਗਰੀਬ ਲੋਕਾਂ ਨੂੰ ਦੇ ਕੇ ਤੇ ਉਹ ਉਹਨਾਂ ਦੀ ਕੋਈ ਮਦਦ ਕੀਤੀ ਜਾਵੇ। ਇਹ ਅਸਲ ਦੇ ਵਿੱਚ ਕੰਮ ਲਈ ਨਹੀਂ ਕੀਤਾ ਗਿਆ, ਸਿਰਫ ਉਹਨਾਂ ਦੀ ਮਦਦ ਲਈ ਕੀਤੀ ਗਿਆ। ਤੇ ਸਾਡੇ ਜਿਹੜੇ ਘੜੰਮ ਚੌਧਰੀ ਆ, ਜਿਹੜੇ ਪੰਚਾਇਤਾਂ ਏ ਜਾਂ ਹੋਰ ਤਾਂ ਵੀ ਜਿਹੜੇ ਲੀਡਰ ਸਾਹਿਬਾਨ ਬੈਠੇ ਆ, ਹਾਂ ਬਿਲਕੁਲ, ਉਹਨਾਂ ਦੇ ਅੰਦਰ ਪੂਰਾ ਜ਼ਹਿਰ ਭਰਿਆ ਹੋਇਆ।
ਜਿਨ੍ਹਾਂ ਦਾ ਜ਼ਹਿਰ ਭਰਿਆ।
ਤੇ ਉਹ ਐਸਸੀ ਸਮਾਜ ਤੋਂ ਇਹ ਗੱਲ ਕਰਦੇ ਵੀ ਕੰਮ ਲੈਣ ਵਾਲੀ ਗੱਲ। ਹੁਣ ਕਈ ਵਾਰੀ ਤਾਂ ਪਿੱਛੇ ਜੇ ਇੱਕ ਕਿਸਾਨ ਯੂਨੀਅਨ ਨੇ ਮੰਗ ਰੱਖੀ ਸੀ ਵੀ ਅੱਧੇ ਅੱਧੇ ਪੈਸੇ ਆ ਜਿਹੜੇ ਸਰਕਾਰ ਦੇਵੇ ਨਰੇਗਾ 'ਚ, ਤੇ ਅੱਧੇ ਕਹਿੰਦੇ ਵੀ ਦੂਜਾ ਕਿਸਾਨ ਦੇਵੇ। ਆਹੋ ਵੀ ਤਿੰਨ ਸੌ ਤੇ ਸਤਾਹਠ ਰੁਪਈਏ ਦਿਹਾੜੀ ਆ, ਡੇਢ ਸੌ ਰੁਪਈਏ ਦੇ ਵਿੱਚ ਕਿਸਾਨਾਂ ਦੇ ਘਰੇ ਫਿਰ ਮਜ਼ਦੂਰ ਉਵੇਂ ਧੱਕਾ ਧੱਕੇ ਖਾਂਦਾ ਰਹਿ ਜੇ। ਇਹ ਅਸਲ ਦੇ ਵਿੱਚ ਜਿਹੜੀਆਂ ਕੋਝੀਆਂ ਚਾਲਾਂ ਇਹਨਾਂ ਦੀਆਂ ਲੂੰਬੜ ਚਾਲਾਂ ਨਾ, ਸਾਡੇ ਸਮਾਜ ਨੂੰ ਇਹ ਸਮਝਣੀਆਂ ਪੈਣੀਆਂ। ਸਾਡੇ ਸਮਾਜ ਨੂੰ ਹਰ ਇੱਕ ਸਮਾਜ ਲਤਾੜ ਕੇ ਅੱਗੇ ਵਧਣਾ ਵਧਿਆ ਹੋਇਆ, ਵਧਣਾ ਨਹੀਂ ਚਾਹੁੰਦਾ, ਵਧਿਆ ਹੋਇਆ ਤੇ ਪਰ ਸਾਡੇ ਸਮਾਜ ਨੂੰ ਕੋਈ ਵੀ ਅੱਗੇ ਨਹੀਂ ਚਾਹੁੰਦਾ ਵੀ ਵਧੇ। ਤੇ ਜੇ ਹੁਣ ਭਈਆਂ ਦੀ ਗੱਲ ਕਰਦੇ ਆ, ਆਮ ਤੌਰ ਤੇ ਬਿਹਾਰੀ ਲੋਕਾਂ ਦੀ ਕਹਿ ਦਿੰਦੇ ਆ, ਬਿਹਾਰੀ ਲੋਕਾਂ ਨੂੰ ਲਿਆਉਣ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਯੋਗਦਾਨ ਆਪਾਂ ਨੂੰ ਪਤਾ ਕਿਹਦਾ ਤੇ ਕੌਣ ਉਹਨਾਂ ਦੀਆਂ ਵੋਟਾਂ ਬਣਾ ਰਿਹਾ ਤੇ ਕੌਣ ਉਹਨਾਂ ਦੇ ਆਧਾਰ ਕਾਰਡ ਬਣਾ ਰਿਹਾ, ਤੇ ਉਹ ਸਾਰਾ ਕੁਝ ਮੁੜ ਕੇ ਉਹ ਮੁੱਦੇ ਚੱਕਣ ਲੱਗ ਜਾਂਦੇ ਆ। ਜਦੋਂ ਅੱਗੋਂ ਗਲ ਪੈਂਦੇ ਆ, ਭਾਈ ਇੱਥੇ ਵੋਟਾਂ ਬਣ ਗਈਆਂ, ਜਗ੍ਹਾ ਉਹਨਾਂ ਨੇ ਮੁੱਲ ਲੈ ਲਈ ਆ, ਤੇ ਉਦੋਂ ਫਿਰ ਮੁੱਦੇ ਚੱਕਣੇ ਸ਼ੁਰੂ ਕਰ ਦਿੰਦੇ ਆ ਵੀ ਭਾਈ ਸਾਡੇ ਨਾਲ ਬਿਹਾਰੀਆਂ ਨੇ, ਮੁੜ ਕੇ ਸਿੱਖੀ ਦਾ ਮਸਲਾ ਬਣ ਜਾਂਦਾ, ਪੱਗ ਦਾ ਮਸਲਾ ਬਣ ਜਾਂਦਾ ਹੈ। ਉਹ ਜਦੋਂ ਹੁਣ ਝਗੜਾ ਹੋ ਗਿਆ ਉਹਦੇ ਵਿੱਚ ਕੁਝ ਵੀ ਹੋ ਸਕਦਾ ਹੈ। ਸੋ ਇਹ ਇਹ ਗੱਲਾਂ ਜਿਹੜੀਆਂ ਸਾਡੇ ਸਮਾਜ ਨੂੰ ਇਹਨਾਂ ਚੀਜ਼ਾਂ ਤੋਂ ਜਾਗਣਾ ਪੈਣਾ। ਤੇ ਐਸਸੀ ਫਰੰਟ ਰਜਿਸਟਰਡ ਪੰਜਾਬ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਸਾਰੇ ਸਮਾਜ ਨੂੰ ਬੇਨਤੀ ਕਰਦਾ ਵੀ ਸਾਡੇ ਨਾਲ ਇਕੱਤਰ ਹੋ ਕੇ ਇੱਕ ਮੰਚ ਤੇ ਖੜੋ, ਤਾਂ ਕਿ ਆਉਣ ਵਾਲੇ ਦਿਨਾਂ 'ਚ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਲੋਕਾਂ ਨੂੰ ਤਗੀਜ਼ ਕਰ ਦੇਣਾ ਚਾਹੁੰਦਾ ਵੀ ਜਿਹੜੇ ਲੋਕ ਮਜ਼ਦੂਰ ਵਰਗ ਤੇ ਛੋਟੇ ਛੋਟਿਆਂ ਵਰਗਾਂ ਤੇ ਅਤਿਆਚਾਰ ਕਰਦੇ ਆ, ਉਹਨਾਂ ਤੇ ਗਲਤ ਟਿੱਪਣੀਆਂ ਕਰਦੇ ਆ, ਉਹਨਾਂ ਨੂੰ ਮੈਂ ਤਗੀਜ਼ ਕਰ ਕਰ ਦੇਣਾ ਚਾਹੁੰਦਾ ਵੀ ਸਾਡਾ ਵੀ ਛੱਤਰ ਕਾਇਮ ਹੋਇਆ ਪਿਆ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਸਹੀ ਦਿਸ਼ਾ ਤੇ ਸਹੀ ਜਗ੍ਹਾ ਤੇ ਬੋਲਣਾ, ਖਾਸ ਕਰਕੇ ਸਾਡੀ ਜਾਤੀ ਨੂੰ ਗਲਤ ਟਾਰਗੇਟ ਕਰਨਾ ਬੰਦ ਕਰੋ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਾਫਾ ਸਾਡਾ ਹੋਊ, ਗਲ ਤੁਹਾਡਾ ਹੋਊਗਾ, ਤੁਹਾਡੀ ਗਲੀ ਹੋਊਗੀ ਤੇ ਉਸੇ ਗਲੀ 'ਚ ਘੜੀਸੀ ਫਿਰਾਂਗੇ।
ਸੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਬੜੀਆਂ ਗੰਭੀਰ ਔਰ ਸੁਲਝੀਆਂ ਹੋਈਆਂ, ਆਪਣੇ ਭਾਈਚਾਰੇ ਪ੍ਰਤੀ, ਆਪਣੇ ਸਮਾਜ ਪ੍ਰਤੀ ਇੱਕ ਦਰਦ ਲੈ ਕੇ ਪਿਛਲੇ ਸਮੇਂ ਦੌਰਾਨ ਇਹਨਾਂ ਨੇ ਇੱਕ ਜਥੇਬੰਦੀ ਫਰੰਟ ਤਿਆਰ ਕੀਤਾ ਹੈ। ਸੋ ਦੱਬੇ ਕੁਚਲੇ ਲੋਕਾਂ ਨੂੰ ਜਗਾਉਣ ਦੇ ਲਈ, ਆਪਣੇ ਆਪ ਦੇ ਵਿੱਚ ਉਹ ਦੱਬੇ ਕੁਚਲੇ ਨੇ, ਕੁਝ ਲੋਕਾਂ ਨੇ ਉਹਨਾਂ ਨੂੰ ਦੱਬਿਆ ਹੋਇਆ ਹੈ, ਸੋ ਉਹਨਾਂ ਨੂੰ ਜਗਾਉਣ ਦੇ ਲਈ ਇਹਨਾਂ ਵੀਰਾਂ ਨੇ ਇੱਕ ਬੀੜਾ ਚੁੱਕਿਆ ਹੋਇਆ ਹੈ। ਆਸ ਕਰਦੇ ਹਾਂ, ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੇ ਕੁ ਲੋਕ ਫਰੰਟ ਦੇ ਨਾਲ ਜੁੜਦੇ ਆ ਤੇ ਜਿਹੜੀਆਂ ਮੰਗਾਂ ਲੈ ਕੇ ਇਹ ਵੀਰ ਚੱਲੇ ਹੋਏ ਆ, ਉਹ ਸਰਕਾਰ ਨੂੰ ਕਦੋਂ ਕੁ ਮਨਾਉਣ ਦੇ ਵਿੱਚ ਇਹ ਸਫਲਤਾ ਹਾਸਲ ਕਰਦੇ ਆ। ਸਾਡੇ ਚੈਨਲ ਨੂੰ ਦੇਖਦੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰ ਇੱਕ ਇਨਸਾਨ ਤੱਕ ਵੀਡੀਓ ਪਹੁੰਚ ਜਾਵੇ। ਸੋ ਹਰ ਇੱਕ ਇਨਸਾਨ ਤੱਕ ਵੀਡੀਓ ਪਹੁੰਚਣੀ ਬਹੁਤ ਜ਼ਰੂਰੀ ਹੈ, ਕਿਉਂਕਿ ਹਰ ਇੱਕ ਇਨਸਾਨ ਦੀ ਇਹਦੇ ਵਿੱਚ ਗੱਲ ਕੀਤੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਸੀਂ ਦੇਖ ਰਹੇ ਹੋ PSK TV ਤੇ ਮੈਂ ਤੁਹਾਡਾ ਮਨਪ੍ਰੀਤ ਸਿੰਘ ਕਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।